ਸਰ, ਐਕਚੁਅਲੀ ਇਹ ਮੇਰੇ ਬ੍ਰਦਰ ਨੇ ਮੈਨੂੰ ਗਿਫਟ ਕੀਤਾ ਸੀਗਾ ਫੋਨ ਟਵੰਟੀ ਟਵੰਟੀ ਥ੍ਰੀ ਦੇ ਵਿੱਚ ਤੇ ਟਵੰਟੀ ਟਵੰਟੀ ਥ੍ਰੀ ਲਾਸਟ ਵਿੱਚ ਮੈਂ ਬ੍ਰਦਰ ਹੈਜ਼ ਪਾਸਡ ਅਵੇ ਤੇ ਉਸ ਤੋਂ ਬਾਅਦ ਇਹ ਜ- ਹੁਣ ਜਨਵਰੀ ਦੇ ਵਿੱਚ ਮੇਰਾ ਫੋਨ ਮੇਰੇ ਕੋਲੋਂ ਕਿਸੇ ਨੇ ਖੋਹ ਲਿਆ ਸੀਗਾ ਨੀਅਰ ਬਾਈ ਰਵਿੰਦਰ ਹਸਪੀਟਲ ਤੇ ਮੈਂ ਐਕਚੁਅਲੀ ਕੋਰਟ ਤੋਂ ਹੀ ਵਾਪਸ ਆਉਂਦੀ ਪਈ ਸੀਗੀ ਤੇ ਮੈਂ ਮੈਂ ਬਹੁਤ ਹੈਰਾਨ ਕਿ ਮਤਲਬ ਮੈਂ ਵੀ ਇੱਕ ਐਡਵੋਕੇਟ ਕੋਲੋਂ ਹੀ, ਐਜ਼ I have told ਕਿ ਮੈਂ ਐਡਵੋਕੇਟ ਹਾਂ, ਬਟਾਲਾ ਬਾਰ ਐਸੋਸੀਏਸ਼ਨ ਦੀ ਮੈਂਬਰ ਹਾਂ, ਤੇ ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ ਕਿ ਮੇਰੇ ਕੋਲੋਂ ਵੀ ਫੋਨ ਖੋਹਿਆ ਗਿਆ ਤੇ ਮੈਂ ਤਾਂ ਬਿਲਕੁਲ ਹੀ ਉਮੀਦ ਛੱਡ ਦਿੱਤੀ ਸੀਗੀ ਕਿ ਮੈਨੂੰ ਨਹੀਂ ਸੀ ਲੱਗਾ ਕਿ ਮੈਨੂੰ ਫੋਨ ਵਾਪਸ ਮਿਲੇਗਾ। ਪਰ ਜਦੋਂ ਅ, ਅਸੀਂ ਕੰਪਲੇਂਟ ਕੀਤੀ ਸਾਈਬਰ ਬ੍ਰਾਂਚ 'ਚ ਤੇ ਮੈਂ ਮਤਲਬ ਮੈਂ ਫਿਰ ਵੀ ਹੋਪ ਛੱਡੀ ਹੋਈ ਸੀਗੀ, ਬਟ ਰੀਸੈਂਟਲੀ ਥੋੜ੍ਹੇ ਮਤਲਬ ਅ ਕਪਲ ਆਫ ਡੇਜ਼ ਬੈਕ ਮੈਨੂੰ ਫੋਨ ਆਇਆ ਕਿ ਤੁਹਾਡਾ ਫੋਨ ਵਾਪਸ ਮਿਲ ਗਿਆ। ਤੇ ਮੈਂ ਮੈਂ ਉਸ ਤੋਂ ਬਾਅਦ, ਜਿਵੇਂ ਮੈਂ ਪਹਿਲਾਂ ਵੀ ਸਟੋਰੀ ਦੱਸੀ ਹੈ ਕਿ ਮੈਂ ਇਹਨਾਂ ਨੂੰ ਕਿਹਾ ਕਿ ਸ਼ਾਇਦ ਇਹ ਸਕੈਮ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਹੈ ਨਾ ਫੋਨ ਵਾਕਈ ਮਿਲਿਆ। ਮੈਂ ਬਹੁਤ ਜਾਣਿਆਂ ਤੋਂ ਕਨਫਰਮ ਕੀਤਾ ਤੇ ਉਹਨਾਂ ਨੇ ਕਿਹਾ ਨਹੀਂ ਜੀ, ਇੱਕ ਇਹਨਾਂ ਨੇ ਮੈਂਸ਼ਨ ਕੀਤਾ ਸੀਰੀਅਲ ਨੰਬਰ। ਸਪੈਸ਼ਲੀ ਮੈਂ thank ਕਰਦੀ ਹਾਂ ਜਤਿੰਦਰ ਸਰ ਦਾ, ਜਿਨ੍ਹਾਂ ਨੇ ਸਾਈਬਰ ਸੈੱਲ ਦੇ।
ਫੋਨ ਮਿਲਣ ਦੀ ਜ਼ਿਆਦਾ ਖੁਸ਼ੀ ਹੈ ਕਿ ਜਾਂ ਭਰਾ ਦਾ?
ਸਰ, ਮੈਂ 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 ਆਲਰੇਡੀ ਮੈਂਸ਼ਨ ਕਰ ਦਿੱਤਾ ਤੁਹਾਨੂੰ ਕਿ ਫੋਨ ਤਾਂ ਚਲੋ ਮੈਂ ਕਿਹਾ ਤਾਂ ਸੀ ਗੁੰਮ ਗਿਆ ਤੇ ਚਲੋ ਠੀਕ ਹੈ, ਫੋਨ ਤਾਂ ਜਿਵੇਂ ਸਰ ਐਸਐਸਪੀ ਸਾਹਿਬ ਨੇ ਵੀ ਦੱਸਿਆ ਕਿ ਫੋਨ ਇੱਕ ਡਿਵਾਈਸ ਨਹੀਂ ਹੁੰਦੀ। ਇਹ ਸਪੈਸ਼ਲੀ ਮੈਂ ਜ਼ਿਆਦਾ ਭਾਵੁਕ ਵੀ ਹੋਈ ਹਾਂ, ਜ਼ਿਆਦਾ thank ਇਸ ਲਈ ਕਰ ਰਹੀ ਹਾਂ ਕਿਉਂਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀਗੀ। ਤੇ ਮੈਂ ਇਸ ਦੇ ਨਾਲ ਨਾਲ ਮੈਂ ਸਾਰੀ ਟੀਮ ਦੇ ਨਾਲ ਮੈਂ ਆਪਣੇ ਹਸਬੈਂਡ ਦਾ ਵੀ thanks ਕੀਤਾ ਕਿ ਉਹਨਾਂ ਨੇ ਹੀ ਮੈਨੂੰ ਉਮੀਦ ਦਿੱਤੀ ਸੀ ਕਿ ਨਹੀਂ, ਕਿ ਸਾਨੂੰ ਫੋਨ ਵਾਪਸ ਮਿਲੇਗਾ। ਸਰ, ਆਟੋਮੈਟਿਕਲੀ ਤੁਸੀਂ ਸੋਚ ਹੀ ਸਕਦੇ ਹੋ ਕਿ ਮੇਰੇ ਹੈ ਨਾ ਬ੍ਰਦਰ ਆਖਰੀ ਨਿਸ਼ਾਨੀ ਹੋਵੇ, ਠੀਕ ਹੈ। ਜਿਵੇਂ ਸਰ ਨੇ ਵੀ, ਐਸਐਸਪੀ ਸਾਹਿਬ ਨੇ ਦੱਸਿਆ ਕਿ ਫੋਨ ਦੇ ਵਿੱਚ ਮੈਮਰੀਜ਼ ਨੇ, ਸਪੈਸ਼ਲੀ ਕਨਵਰਸੇਸ਼ਨ, ਕੁਝ ਵੋਇਸ ਮੈਸੇਜ ਹੁੰਦੇ ਨੇ, ਕੁਝ ਮੈਸੇਜਸ ਹੀ ਹੁੰਦੇ ਨੇ ਇੱਦਾਂ ਦੇ। ਤੇ ਇਸ ਲਈ ਸਰ, ਮੈਂ ਤੁਹਾਡਾ ਵੀ ਸਾਰਿਆਂ ਦਾ ਬਹੁਤ thank you ਕਰਦੀ ਹਾਂ ਕਿ ਤੁਸੀਂ ਮੈਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ ਫੋਨ ਵਾਪਸ ਕੀਤਾ ਤੇ ਅੱਗੇ ਵੀ ਤੁਸੀਂ ਸਾਰਿਆਂ ਨੂੰ ਫੋਨ ਵਾਪਸ ਦਿਲਾਓਗੇ। Thank you, thank you.
ਇਹ ਜਿਹੜਾ BatalaPolice ਦਾ ਉਪਰਾਲਾ ਹੈ, ਅੱਜ ਚੌਥੀ ਵਾਰ ਅਸੀਂ ਇਹ ਫੰਕਸ਼ਨ ਕਰ ਰਹੇ ਹਾਂ। ਤਾਂ ਇਹਦੇ ਵਿੱਚ ਹੁਣ ਤੱਕ ਕਰੀਬਨ ਸੱਤ ਸੌ ਜਿਹੜੇ ਮੋਬਾਈਲ ਫੋਨ ਹੈ, ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਨੇ। ਤਾਂ ਪਹਿਲਾਂ ਅਸੀਂ ਤਿੰਨ ਵਾਰੀ ਅ, ਪੁਲਿਸ ਲਾਈਨ ਦੇ ਵਿੱਚ ਫੰਕਸ਼ਨ ਕੀਤਾ ਸੀਗਾ, ਬਟ ਅੱਜ ਟੈਂਪਰੇਚਰ ਕਰਕੇ ਲੋਕਾਂ ਦੀ ਸਹੂਲੀਅਤ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਪੈਸ਼ਲੀ ਆਡੀਟੋਰੀਅਮ ਦੇ ਵਿੱਚ ਇਹ ਅਰੇਂਜ ਕਰਵਾਇਆ। ਤਾਂ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ, ਇਹਦੇ ਵਿੱਚ ਸਾਡੀ ਜਿਹੜੀ ਟੀਮ ਹੈ, ਜਿਹੜਾ ਡੀਐਸਪੀ ਸਾਈਬਰ ਹੈ, ਐਸਐਚਓ ਸਾਈਬਰ ਔਰ ਜਿਹੜੇ ਗਰਾਊਂਡ ਤੇ ਸਾਡੇ ਮੁਲਾਜ਼ਮ ਹੈਗੇ ਨੇ, ਹੈੱਡ ਕਾਂਸਟੇਬਲ ਜਤਿੰਦਰ, ਤਾਂ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ। ਬੜੀ ਮਿਹਨਤ ਕਰਕੇ ਇਹਨਾਂ ਨੇ ਟਰੇਸ ਕਰ ਲਏ। ਤਾਂ ਹੈ ਜਾਂ ਮਾਰਕੀਟ ਵੈਲਿਊ ਹੈ ਕਰੀਬਨ ਡੇਢ ਕਰੋੜ ਰੁਪਏ ਦੀ ਹੈਗੀ। ਤਾਂ ਇਹ ਜਿਹੜਾ ਸਿਲਸਿਲਾ ਹੈ, ਇਹ ਅੱਗੇ ਵੀ ਚੱਲੂਗਾ। ਤਾਂ ਅਸੀਂ ਪਿੱਛੇ ਵੀ ਜਦੋਂ ਅਸੀਂ ਇਹ ਫੰਕਸ਼ਨਸ ਕਰਦੇ ਰਹੇ ਜਾਂ ਇਵਨ ਅੱਜ ਵੀ ਜਦੋਂ ਅਸੀਂ ਇਹ ਕਰ ਰਹੇ ਸੀਗੇ, ਬੜੀ ਇਮੋਸ਼ਨਲ ਸਟੋਰੀਜ਼ ਲੋਕਾਂ ਦੀ ਸਾਹਮਣੇ ਆ ਰਹੀ ਹੈ। ਤਾਂ ਮੈਂ ਜਿਸ ਤਰ੍ਹਾਂ ਦੱਸ ਰਿਹਾ ਸੀਗਾ ਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ। ਅੱਜ ਵੀ ਅ, ਇੱਥੇ ਇੱਕ ਮੈਮ ਨੇ ਆਪਣੀ ਸਟੋਰੀ ਦੱਸੀ, ਵੇਅਰਿਨ ਸ਼ੀ ਸੈਡ ਕਿ ਇਹ ਜਿਹੜਾ ਮੋਬਾਈਲ ਫੋਨ ਉਹਨੂੰ BatalaPolice ਨੇ ਅੱਜ ਲੱਭ ਕੇ ਦਿੱਤਾ, ਇੱਕ ਉਹਨਾਂ ਦਾ ਡਿਸੀਜ਼ਡ ਬ੍ਰਦਰ ਹੈ, ਉਹਨਾਂ ਵੱਲੋਂ ਗਿਫਟ ਦਿੱਤਾ ਗਿਆ ਸੀਗਾ। ਸੋ ਇਹਦਾ ਜਿਹੜਾ ਇਮੋਸ਼ਨਲ ਵੈਲਿਊ ਹੈ, ਉਹ ਕਿਸੇ ਰਕਮ ਨਾਲ ਜਾਂ ਕਿਸੇ ਕੀਮਤ ਨਾਲ ਤੈਅ ਨਹੀਂ ਹੋ ਸਕਦਾ। It is beyond any cost ਜਾਂ ਉਹ ਆਪਾਂ ਨਹੀਂ ਕਰ ਸਕਦੇ ਹੈ। ਤਾਂ ਮੈਨੂੰ ਪਰਸਨਲੀ ਬੜੀ ਖੁਸ਼ੀ ਹੋਈ ਤਾਂ ਲੋਕ ਲੋਕਾਂ ਦਾ ਇਸ ਤਰ੍ਹਾਂ ਦਾ ਜਿਹੜਾ ਫੀਡਬੈਕ ਆਇਆ ਹੈ, ਤਾਂ ਨਾਲੇ ਇਹਨਾਂ ਦੀ ਜਿਹੜੀ ਕੀਮਤੀ ਜਿਹੜੀ ਚੀਜ਼ ਸੀਗੀ, ਉਹਨਾਂ ਨੂੰ ਵਾਪਸ ਮਿਲ ਗਈ, ਤਾਂ I am very happy and feeling.
Smile Face ਜਦੋਂ ਦੇਖਦੇ ਆ ਆਪਾਂ, ਸਾਰੇ ਸਮਾਈਲ ਫੇਸ ਲੈ ਕੇ ਆ ਰਹੇ ਸਟੇਜ ਤੇ। ਸ਼ਾਇਦ ਜਦੋਂ ਗਵਾਚਾ ਹੋਏਗਾ ਤੇ ਉਦੋਂ ਫੇਸ ਕੁਝ ਹੋਰ ਹੀ ਹੋਣਗੇ।
ਨਹੀਂ, ਸ਼ਾਇਦ ਫਿਰ ਅ, ਲੋਕਾਂ ਦਾ ਇਹ ਵੀ ਹੁੰਦਾ ਹੈ ਕਿ ਐਕਸਪੈਕਟਡ ਨਹੀਂ ਹੁੰਦਾ ਕਿ ਵਾਪਸ ਮਿਲ ਜਾਊਗਾ, ਬਟ ਸਾਡੀ ਟੀਮ ਇਹਦੇ 'ਚ ਦਿਨ ਰਾਤ ਮਿਹਨਤ ਕਰਦੀ ਹੈ। ਕਦੀ ਕਦੀ ਡਿਫਰੈਂਟ ਡਿਸਟ੍ਰਿਕਟਸ ਤੋਂ ਵੀ ਟਰੇਸ ਕਰਨਾ ਹੁੰਦਾ ਹੈ, ਇਵਨ ਡਿਫਰੈਂਟ ਸਟੇਟਸ ਤੋਂ ਵੀ ਟਰੇਸ ਕਰਨਾ ਹੁੰਦਾ, ਬਟ ਇਹਦੇ ਵਿੱਚ ਸਾਡਾ ਜਿਹੜਾ ਉਪਰਾਲਾ ਔਰ ਮਿਹਨਤ ਹੈ, ਉਹ ਜਾਰੀ ਹੈ। ਤਾਂ ਅਸੀਂ ਇਹ ਜਿਹੜਾ ਮੁਹਿੰਮ ਸਾਡੀ ਹੈ, ਇਹ ਅੱਗੇ ਵੀ ਕੰਟੀਨਿਊ ਕਰਾਂਗੇ।